DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ ਸ਼੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹੈ, ਜਿੱਥੇ ਅੱਜ ਅਕਾਲੀ ਦਲ ਦੇ ਵੱਲੋਂ ਸਿਆਸੀ ਕਾਨਫਰੰਸ ਕੀਤੀ ਗਈ ਹੈ। ਤਾਂ ਅੱਜ ਸਾਰਿਆਂ ਦੀ ਨਿਗਾਹਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਦੇ ਵੱਲੋਂ ਵੀ ਜੋ ਪਾਰਟੀ ਦਾ ਐਲਾਨ ਕਰਨਾ ਸੀਗਾ, ਉਸ ਤੇ ਟਿਕੀਆਂ ਹੋਈਆਂ ਸੀ। ਤਾਂ ਜ਼ਿਆਦਾ ਗੱਲਬਾਤ ਕਰਾਂਗੇ, ਮੇਰੇ ਨਾਲ Arshdeep Kler ਜੀ ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਅਕਾਲੀ ਦਲ ਦੇ ਵੱਲੋਂ ਦੁਬਾਰਾ ਸਿਆਸਤ ਦੇ ਵਿੱਚ ਸਰਗਰਮ ਨਜ਼ਰ ਆਏ ਨੇ, ਕੀ ਲੱਗਦਾ ਅੱਜ ਠਾਠਾ ਮਾਰਦੇ ਇਕੱਠ ਦੇ ਵਿੱਚ ਮੁੜ ਸੁਰਜੀਤ ਹੋ ਪਾਏਗਾ ਅਕਾਲੀ ਦਲ?
ਦੇਖੋ, ਸ਼੍ਰੋਮਣੀ ਅਕਾਲੀ ਦਲ 100 ਸਾਲ ਤੋਂ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਆਪਦੀ ਖੇਤਰੀ ਪਾਰਟੀ ਹੈ, ਪੰਥਕ ਤੇ ਪੰਜਾਬੀਆਂ ਦੇ ਮੁੱਦਿਆਂ ਦੀ ਪਹਿਰੇਦਾਰੀ ਕਰਦੀ ਹੈ ਔਰ ਮੁੜ ਸੁਰਜੀਤੀ ਨਹੀਂ, ਸ਼੍ਰੋਮਣੀ ਅਕਾਲੀ ਦਲ ਨੇ ਬੜੇ ਐਸੇ ਸਮੇਂ ਦੇਖੇ ਨੇ, ਬੜੇ ਮਾੜੇ ਦੌਰ ਵੀ ਆਏ ਨੇ, ਸਾਡੇ 26 26 ਉਮੀਦਵਾਰ ਵੀ ਪੰਜਾਬ ਦੇ ਵਿੱਚ ਕਤਲ ਕਰ ਦਿੱਤੇ ਗਏ ਨੇ, ਲੇਕਿਨ ਲੋਕਾਂ ਨੇ ਫਿਰ ਅਸ਼ੀਰਵਾਦ ਦਿੱਤਾ, ਲੋਕਾਂ ਨੇ ਫਿਰ ਪਿਆਰ ਦਿੱਤਾ, ਫਿਰ ਉੱਠੇ ਆ। ਸੋ ਅੱਜ ਵੀ ਜੋ ਮਾਘੀ ਤੇ ਇਤਿਹਾਸਕ ਇਕੱਠ ਹੋਇਆ, ਦੇਖੋ ਅੱਜ ਕਿਸੇ ਨੂੰ ਮੈਨੂੰ ਲੱਗਦਾ ਕਿ ਕੁਝ ਦੱਸਣ ਦੀ ਲੋੜ ਨਹੀਂ, ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ, ਦੋ ਕਾਨਫਰੰਸਾਂ ਹੋਈਆਂ ਤੇ ਲੋਕਾਂ ਨੇ ਇੱਕ ਪਾਸੜੀ ਕਰ ਦਿੱਤਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਪਹਿਰੇਦਾਰੀ ਕਰਦਾ, ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬੀਆਂ ਦੇ ਜਿਹੜੇ ਉਹਨਾਂ ਦੇ ਹਿੱਤਾਂ ਦੀ ਤਰਜਮਾਨੀ ਕਰਦਾ। ਸੋ ਅੱਜ ਦੇ ਇਤਿਹਾਸਕ ਇਕੱਠ ਨੇ ਜਿੱਥੇ ਸਾਡੇ ਵਰਕਰ ਨੂੰ ਬੜਾ ਜੋਸ਼ ਦਿੱਤਾ ਹੈ, ਅੱਜ ਦੇ ਇਤਿਹਾਸਕ ਇਕੱਠ ਨੇ ਸਾਬਤ ਕਰ ਦਿੱਤਾ ਹੈ ਕਿ 2027 ਦੇ ਵਿੱਚ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨ ਜਾ ਰਹੀ ਹੈ।
ਕਲੇਰ ਜੀ, ਅੰਮ੍ਰਿਤਪਾਲ ਦੇ ਵੱਲੋਂ ਵੀ ਪਾਰਟੀ ਦਾ ਐਲਾਨ ਕੀਤਾ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਇਹ ਨਾਮ ਹੈ ਜਿਹੜਾ ਰੱਖਿਆ ਗਿਆ, ਤਾਂ ਕੀ ਲੱਗਦਾ ਅਕਾਲੀ ਦਲ ਨੂੰ ਇਸ ਦੇ ਨਾਲ ਕਿੰਨਾ ਕੁ ਨੁਕਸਾਨ ਹੋਏਗਾ ਜਾਂ ਫਿਰ ਫਾਇਦਾ ਹੋਏਗਾ?
ਦੇਖੋ, ਦੇਸ਼ ਦਾ ਸੰਵਿਧਾਨ ਹਰ ਇੱਕ ਨੂੰ ਇਜਾਜ਼ਤ ਦਿੰਦਾ ਉਹ ਆਪਣੀ ਪਾਰਟੀ ਬਣਾਵੇ, ਆਪਣਾ ਵਿਜ਼ਨ ਲੋਕਾਂ ਦੇ ਵਿੱਚ ਰੱਖੇ, ਪਰ ਸੰਗਤ ਨੇ ਫੈਸਲਾ ਕਰਨਾ ਹੈ। ਜਿਹੜੇ ਬੜੀ ਵੱਡੇ ਦਮਗਜੇ ਮਾਰਦੇ ਸੀ ਕਿ ਅਸੀਂ ਪੰਜਾਬ ਚੋਂ ਨਸ਼ੇ ਖਤਮ ਕਰ ਦਾਂਗੇ, ਉਹਨਾਂ ਦੇ ਆਪਦੇ ਪਰਿਵਾਰ ਨਸ਼ੇ ਦੇ ਵਿੱਚ ਲਿਪਤ ਨੇ, ਆਪਦਾ ਬੇਟਾ ਉਹਨਾਂ ਦਾ ਅੰਮ੍ਰਿਤਪਾਲ ਦਾ ਭਰਾ ਨਸ਼ੇ ਦੇ ਵਿੱਚ ਫੜਿਆ ਗਿਆ ਔਰ ਹੋਰ ਵੀ ਜਿਹੜੀਆਂ ਗੱਲਾਂ ਪੰਜਾਬ ਦੇ ਵਿੱਚ ਉਹਨਾਂ ਨੇ ਬਹੁਤ ਕੀਤੀਆਂ, ਤੁਹਾਡੇ ਇਲਾਕੇ ਦੇ ਨੌਜਵਾਨ ਹਰੀਨੌ ਦਾ ਕਤਲ ਦੇ ਵਿੱਚ ਉਹਨਾਂ ਦਾ ਨਾਂ ਹੈ। ਸੋ ਇਹ ਸਾਰਾ ਕੁਝ ਸੰਗਤ ਦੇਖ ਰਹੀ ਹੈ। ਅਕਾਲੀ ਦਲ ਬੜੇ ਬਣੇ, ਅਕਾਲੀ ਦਲ ਬਹੁਤ ਲੋਕਾਂ ਨੇ ਬਣਾਇਆ, ਅਕਾਲੀ ਦਲ 1920 ਬਣਿਆ, ਅਕਾਲੀ ਦਲ ਅੰਮ੍ਰਿਤਸਰ ਬਣਿਆ, ਪਰ ਪੰਥਕ ਜਮਾਤ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ ਤੇ ਅੱਜ ਲੋਕਾਂ ਨੇ ਸਾਬਤ ਕਰਤਾ।
2024 ਦੇ ਵਿੱਚ ਵੱਡਾ ਉਹਨਾਂ ਨੂੰ ਜਿਹੜਾ ਕਿ ਮਾਰਜਨ ਮਿਲਿਆ ਸੀ, ਅਕਾਲੀ ਦਲ ਨੂੰ ਇੱਕ ਸੀਟ ਆਂਦੀ ਹੈ ਔਰ ਪੰਥਕ ਪਾਰਟੀ ਜੋ ਆਪਣੇ ਨੂੰ ਕਿਹਾ ਜਾਂਦਾ, ਉਹਨਾਂ ਨੂੰ ਦੋ ਸੀਟਾਂ ਮਿਲਦੀਆਂ ਨੇ, ਫਰੀਦਕੋਟ ਅਤੇ ਖਡੂਰ ਸਾਹਿਬ ਦੀ।
ਉਹ ਲੋਕਾਂ ਨੇ ਦੇਖ ਲਿਆ, ਲੋਕ ਇੱਕ ਵਾਰੀ ਮੌਕਾ ਦਿੰਦੇ ਨੇ, ਲੋਕਾਂ ਨੇ ਮੌਕਾ ਦੇ ਕੇ ਦੇਖ ਲਿਆ ਕਿ ਇਹਨਾਂ ਨੇ ਕੋਈ ਪੰਜਾਬ ਦੀ ਗੱਲ ਨਹੀਂ ਕੀਤੀ, ਕੋਈ ਪੰਥ ਦੀ ਗੱਲ ਨਹੀਂ ਕੀਤੀ ਔਰ ਸਮਾਂ ਦੀ ਜਿਹੜੇ ਪੰਜਾਬ ਦੇ ਦੁਸ਼ਮਣ ਆ ਉਹਨਾਂ ਨਾਲ ਜਾ ਕੇ ਦਿੱਲੀ 'ਚ ਮੀਟਿੰਗਾਂ ਕੀਤੀਆਂ। ਸੋ ਪੰਥ ਨੇ, ਪੰਜਾਬੀਆਂ ਨੇ ਸਭ ਕੁਝ ਦੇਖਿਆ ਤੇ ਲੋਕ ਹੁਣ ਦੁਬਾਰਾ ਇਹਨਾਂ ਨੂੰ ਉਹੀ ਫੈਸਲਾ ਦੇਣਗੇ ਜੋ ਇਹਨਾਂ ਨੂੰ ਵਾਜਬ ਹੋਵੇ।
ਧੰਨਵਾਦ। ਸੋ ਬਿਲਕੁਲ ਇਹ ਸਨ Arshdeep Kler, ਜਿਨ੍ਹਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਲੋਕਾਂ ਨੇ ਸਭ ਕੁਝ ਦੇਖ ਲਿਆ ਹੈ, ਤਾਂ ਲੋਕ ਹੁਣ ਆਪਦੇ ਆਪ ਹੀ ਸਹੀ ਅਤੇ ਗਲਤ ਦਾ ਜਿਹੜਾ ਕਿ ਫੈਸਲਾ ਉਹ ਕਰਨਗੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸ਼੍ਰੀ ਮੁਕਤਸਰ ਸਾਹਿਬ।